ਮਤਲਬ ਕਾਫੀ ਜਿਹੜੇ ਇਸ ਤਰ੍ਹਾਂ ਦੰਗੇ ਫਸਾਦ ਹੋਏ ਸੀ। ਉਸ ਤੋਂ ਬਾਅਦ ਇਹ ਹੁਣ ਹੋਇਆ ਹੈਗਾ। ਇੱਥੇ ਇੱਕ ਬੰਦਾ ਹੈਗਾ ਸੋਨਮ ਨਾਂ ਦਾ, ਸੋਨਮ ਵਾਂਗਚੁਕ, ਉਹ ਮਤਲਬ ਆਪਾਂ ਕਹਿ ਦਈਏ ਵੀ ਵਾਤਾਵਰਨ ਪ੍ਰੇਮੀ ਬੰਦਾ ਸੀਗਾ।
ਜੀ ਜੀ
ਉਹ ਵਾਤਾਵਰਨ ਪਿੱਛੇ ਬਹੁਤ ਮਤਲਬ ਜਦੋਜਹਿਦ ਕਰਦਾ ਸੀਗਾ, ਨੈਸ਼ਨਲ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ, ਲੋਕਲ ਪੱਧਰ ਤੇ ਵੀ ਸਾਡਾ ਵਾਤਾਵਰਨ ਹੈ ਜਿਹੜਾ ਉਹ ਬਚਾਇਆ ਜਾਵੇ, ਕਿਉਂਕਿ ਉਹ ਕਹਿੰਦਾ ਸੀ ਵੀ ਜੇ ਮਤਲਬ ਇੱਥੇ ਜ਼ਿਆਦੇ ਸੜਕਾਂ ਬਣ ਗਈਆਂ ਜਾਂ ਸੁਰੰਗਾਂ ਬਣ ਗਈਆਂ, ਮਤਲਬ ਫਿਰ ਸਾਡਾ ਜਿਹੜਾ ਕੁਦਰਤੀ ਮਾਹੌਲ ਹੈ ਉਹ ਖਰਾਬ ਹੋ ਜਾਊਗਾ। ਇਸ ਕਰਕੇ ਉਹਨਾਂ ਨੇ ਕਈ ਵਾਰੀ ਮਤਲਬ ਪਹਿਲਾਂ ਵੀ ਭੁੱਖ ਹੜਤਾਲਾਂ ਕੀਤੀਆਂ। ਉਹਨਾਂ ਨੇ ਸੜਕਾਂ ਦੇ ਰਾਹੀਂ ਮਤਲਬ ਪੈਦਲ ਤੁਰ ਕੇ ਦਿੱਲੀ ਤੱਕ ਵੀ ਗਿਆ, ਪਰ ਕਿਸੇ ਨੇ ਉਹਦੀ ਗੱਲ ਵਿਚਾਰੇ ਦੀ ਸੁਣੀ ਨਹੀਂ। ਇਸ ਕਰਕੇ ਮਤਲਬ ਹਤਾਸ਼ ਜਿਹਾ ਹੋ ਗਿਆ ਸੀਗਾ, ਆ ਕੇ ਘਰੇ ਬੈਠ ਗਿਆ। ਉਸਨੇ ਕੁਝ ਚਿਰ ਤੋਂ ਫਿਰ ਮਤਲਬ ਭੁੱਖ ਹੜਤਾਲ ਸ਼ੁਰੂ ਕੀਤੀ ਵਾਤਾਵਰਨ ਦੇ ਵਾਸਤੇ ਵੀ ਸਾਨੂੰ ਵਾਤਾਵਰਨ ਚਾਹੀਦਾ, ਸਾਡਾ ਸ਼ੁੱਧ ਵਾਤਾਵਰਨ ਹੋਵੇ ਤੇ ਸਾਡੇ ਇੱਕ ਲੇਹ, ਇੱਕ ਲੱਦਾਖ, ਦੋ ਪਾਰਲੀਮੈਂਟ ਹਲਕੇ ਹੋਣ ਤੇ ਸਾਡਾ ਜਿਹੜਾ ਲੇਹ ਵਾਲਾ ਇਹ ਹਲਕਾ ਹੈ, ਸਾਨੂੰ ਇੱਕ ਸੰਪੂਰਨ ਰਾਜ ਦਾ ਦਰਜਾ ਮਿਲਣਾ ਚਾਹੀਦਾ ਤਾਂ ਕਿ ਇੱਥੇ ਜਿਹੜੀਆਂ ਨੌਕਰੀਆਂ ਨੇ ਸਾਡੇ ਲੋਕਾਂ ਨੂੰ ਸਾਡੀ ਸਰਕਾਰ ਦੇ ਵਿੱਚ ਮਿਲਣ। ਮਤਲਬ ਇਸ ਤਰ੍ਹਾਂ ਦੀਆਂ ਕਾਫੀ ਮੰਗਾਂ ਸੀਗੀਆਂ। ਉਸ ਤੋਂ ਬਾਅਦ ਉਹਦੇ ਉੱਤੇ ਥੋੜਾ ਜਿਹਾ ਰਾਜਸੀ ਪ੍ਰਭਾਵ ਆਇਆ ਗਿਆ। ਰਾਜਸੀ ਪ੍ਰਭਾਵ ਦੇ ਕਾਰਨ ਉਹਦੇ ਨਾਲ ਨੌਜਵਾਨ ਨੇ ਜਿਹੜੇ ਉਹ ਇਕੱਠੇ ਹੋ ਗਏ। ਮੈਡਮ, ਗੱਲ ਇਹ ਹੈ ਵੀ ਨੇਪਾਲ ਦੇ ਵਿੱਚ ਹੁਣ ਇਨਕਲਾਬ ਜਿਹੜਾ ਹੋ ਕੇ ਹਟਿਆ, ਉਹਦਾ ਅਸਰ ਸਾਡੇ ਇੰਡੀਆ ਤੇ ਪੈਣਾ ਸੁਭਾਵਿਕ ਹੈ। ਉਹਦਾ ਅਸਰ ਹੀ ਇਸ ਦੇ ਉੱਤੇ ਜ਼ਿਆਦਾ ਮਤਲਬ ਪਿਆ, ਜਿਹਦੇ ਕਰਕੇ ਉੱਥੋਂ ਦੇ ਨੌਜਵਾਨਾਂ ਨੇ ਸੰਘਰਸ਼ ਦੇ ਵਿੱਚ ਉਹਦਾ ਸਾਥ ਦਿੱਤਾ। ਸੰਘਰਸ਼ ਦੇ ਕਾਰਨ ਉੱਥੇ ਗੋਲੀਬਾਰੀ ਹੋ ਗਈ, ਬੀਜੇਪੀ ਦਾ ਦਫ਼ਤਰ ਵੀ ਸਾੜਿਆ ਗਿਆ, ਗੱਡੀਆਂ ਸਾੜੀਆਂ ਗਈਆਂ ਤੇ ਪੁਲਿਸ ਨਾਲ ਤੂੰ ਤੂੰ ਮੈਂ ਮੈਂ ਫੋਰਸਾਂ ਨਾਲ ਹੋ ਕੇ ਗੋਲੀ ਚੱਲੀ, ਜਿਹਦੇ ਚ 4 ਬੰਦਿਆਂ ਦੀ ਮੌਤ ਹੋ ਗਈ, 72 ਬੰਦੇ ਲਗਭਗ ਇਸ ਟਾਈਮ ਤੇ ਜ਼ਖਮੀ ਨੇ, ਜਿਹਦੇ ਚੋਂ 20-25 ਬੰਦਿਆਂ ਦੀ ਹਾਲਾਤ ਜਿਹੜੀ ਕਾਫੀ ਮਤਲਬ ਨਾਜ਼ੁਕ ਹੈ, ਕਰਫਿਊ ਦੇ ਹਾਲਾਤ ਨੇ, ਦੇਖਦੇ ਗੋਲੀ ਮਾਰਨ ਦੇ ਹੁਕਮ ਨੇ। ਇਸ ਕਰਕੇ ਮਤਲਬ ਜਿਹੜਾ ਇਹ ਮਸਲਾ ਹੈਗਾ ਇਹ ਤਾਂ ਹੈ ਕਿਉਂਕਿ ਲੋਕਾਂ ਦੀਆਂ ਮੰਗਾਂ ਨੇ। ਉੱਥੇ ਬੇਰੁਜ਼ਗਾਰੀ ਵੱਧ ਗਈ, ਉਹ ਕਹਿੰਦੇ ਸਾਨੂੰ ਰੁਜ਼ਗਾਰ ਦਿਓ। ਉਹ ਸਾਡਾ ਜੋ ਵਾਅਦੇ ਕੀਤੇ ਸੀ ਪਹਿਲਾਂ ਜਦੋਂ ਲੇਹ ਲੱਦਾਖ ਬਣਾਏ ਨੇ ਇਹ ਵੱਖਰੇ ਟੈਰੀਟਰੀ, ਲੋਕਾਂ ਦੀ ਮੰਗ ਸੀ ਕਿ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਵੀ ਅਸੀਂ ਤੁਹਾਨੂੰ ਆਹ ਸਹੂਲਤਾਂ ਦੇਵਾਂਗੇ, ਉਹ ਸਹੂਲਤਾਂ ਜਦੋਂ ਦਿੱਤੀਆਂ ਨਹੀਂ ਗਈਆਂ, ਮਜਬੂਰਨ ਬਸ ਲੋਕਾਂ ਨੇ ਮਤਲਬ ਹੁਣ ਜਿਹੜਾ ਇਹ ਸੰਘਰਸ਼ ਵਿੱਢਿਆ। ਠੀਕ ਹੈ, ਸੋਨਮ ਵਾਂਗਚੁਕ ਨੇ ਭੁੱਖ ਹੜਤਾਲ ਕਰਤੀ 15 ਦਿਨ, ਜਦੋਂ ਉੱਗਰ ਹੋ ਗਿਆ ਉਹਦਾ ਅੰਦੋਲਨ ਤਾਂ ਉਹਨੇ ਭੁੱਖ ਹੜਤਾਲ ਹੈ ਜਿਹੜੀ ਉਹ ਖਤਮ ਕਰ ਦਿੱਤੀ।
ਜੀ, ਜਦੋਂ ਇਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉੱਥੇ ਇਹਨਾਂ ਨੇ ਜਿਹੜਾ ਕੇਂਦਰ ਸਰਕਾਰ ਦੇ ਵੱਲੋਂ ਉਹਨਾਂ ਨੂੰ ਜਿਹੜਾ ਸਮਾਂ ਦਿੱਤਾ ਗਿਆ, ਕਹਿੰਦੇ ਨੇ ਮੀਟਿੰਗ ਦਾ 6 ਅਕਤੂਬਰ ਜਿਹੜਾ ਸਮਾਂ ਹੈ ਉਹ ਨਿਸ਼ਚਿਤ ਕਰ ਦਿੱਤਾ ਗਿਆ। ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਜਿਹੜੀ ਇੱਕ ਅਹਿਮ ਮੀਟਿੰਗ ਹੈ ਜਿਹੜੀ ਉਹ ਰੱਖ ਦਿੱਤੀ ਜਾਵੇਗੀ। ਜਦੋਂ ਇਹ ਕਹਿੰਦੇ ਨੇ ਕਿ ਉੱਥੇ ਪ੍ਰਦਰਸ਼ਨ ਕਰ ਰਹੇ ਸੀ, ਉਸ ਦੇ ਦੌਰਾਨ ਹੀ ਦੋ ਔਰਤਾਂ ਜਿਹੜੀਆਂ ਉਸ ਦੇ ਵਿੱਚ ਸ਼ਾਮਲ ਸੀ, ਉਹਨਾਂ ਦੀ ਜਿਹੜੀ ਸਰੀਰਕ ਮਤਲਬ ਕਿ ਵੀ ਅਵਸਥਾ ਸੀ ਜਿਹੜੀ ਵਿਗੜਦੀ ਹੋਈ ਦਿਖਾਈ ਦਿੱਤੀ, ਜਿਨ੍ਹਾਂ ਦੇ ਜ਼ਰੀਏ ਉਹਨਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਇਲਾਜ ਦੇ ਲਈ ਹਸਪਤਾਲ ਦੇ ਵਿੱਚ ਲਿਜਾਇਆ ਗਿਆ।
ਹਾਂਜੀ ਸਰ,
ਉਹ ਰਾਸਤੇ ਦੇ ਵਿੱਚ ਜਦੋਂ ਉਹ ਉਹਨਾਂ ਨੂੰ ਲਿਜਾਂਦੇ ਸੀ ਤਾਂ ਉਹਦੇ ਜਿਹੜੀ ਇਹ ਪ੍ਰਦਰਸ਼ਨ ਦਾ ਜਿਹੜਾ ਇੱਕ ਰੂਪ ਲੜਾਈ ਦੇ ਰੂਪ ਦੇ ਵਿੱਚ ਸਾਹਮਣੇ ਆ ਗਿਆ, ਉਸ ਤੋਂ ਬਾਅਦ ਹੀ ਜਿਹੜੀ ਇਹ ਘਟਨਾ ਵਾਪਰੀ ਹੈ।
ਦੇਖੋ ਜੀ, ਗੱਲ ਤਾਂ ਇਹ ਹੈਗੀ ਆ, ਫਿਰ ਜਦੋਂ ਮਤਲਬ ਹਾਲਾਤ ਕਾਬੂ ਤੋਂ ਬਾਹਰ ਹੋ ਜਾਂਦੇ ਨੇ ਤਾਂ ਉਦੋਂ ਫਿਰ ਕੋਈ ਕਿਸੇ ਨੂੰ ਨਹੀਂ ਪਛਾਣਦਾ ਕਿਹਦੇ ਗੋਲੀ ਵੱਜਦੀ ਹੈ, ਕਿਹਦੇ ਡਾਂਗ ਵੱਜਦੀ ਹੈ, ਕਿਹਨੂੰ ਫੜ ਕੇ ਗੱਡੀਆਂ 'ਚ ਸੁੱਟਿਆ ਜਾਂਦਾ, ਕਿਹੜਾ ਘੜੀਸਿਆ ਜਾਂਦਾ।
ਜੀ ਜੀ।
ਉਹਦੇ 'ਚ ਫਿਰ ਇਸ ਤਰ੍ਹਾਂ ਦੇ ਤਾਂ ਘਟਨਾਵਾਂ ਵਾਪਰਨੀਆਂ ਸੁਭਾਵਿਕ ਨੇ। ਗੱਲ ਕਰ ਆਪਾਂ ਅਪੀਲ ਕਰਦੇ ਹਾਂ ਵੀ ਲੋਕਾਂ ਨੂੰ ਸ਼ਾਂਤੀਪੂਰਵਕ ਤਰੀਕੇ ਨਾਲ ਜਿਹੜਾ ਆਪਣਾ ਸੰਘਰਸ਼ ਹੈ ਉਹ ਲੜਿਆ ਜਾਵੇ, ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ।
ਪਰ ਉੱਥੇ ਹੀ ਕੇਂਦਰ ਸਰਕਾਰ ਇੱਕ ਹੋਰ ਵੀ ਥੋੜਾ ਜਿਹੜਾ ਰੋਸ ਹੈ ਜਾਂ ਕਹਿ ਲਈਏ ਵੀ ਧਿਆਨ ਨਾ ਦੇਣ ਵਾਲੀ ਗੱਲ ਹੈ, ਜਦੋਂ ਬੀਜੇਪੀ ਦੇ ਦਫ਼ਤਰ ਦੇ ਉੱਪਰ ਪਹਿਲਾਂ ਪੱਥਰਬਾਜ਼ੀ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਉਸ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ।
ਉਗਰ ਅੰਦੋਲਨ ਜਦੋਂ ਹੋ ਜਾਂਦਾ ਨਾ,
ਤੇ ਇਹ ਜਿਹੜੀਆਂ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ, ਉਸ ਤੋਂ ਬਾਅਦ ਜਿਹੜਾ ਇਹ ਗਰਮਾ ਗਰਮੀ ਦਾ ਮਾਹੌਲ ਇੱਕਦਮ ਬਣ ਗਿਆ।
ਹਾਂਜੀ, ਫਿਰ ਉੱਥੇ ਇਕੱਠ ਜ਼ਿਆਦੇ ਹੋ ਗਿਆ ਨਾ। ਜਦੋਂ ਗੱਲ ਇਹ ਹੈ ਵੀ ਸਰਕਾਰ ਦੋਸ਼ ਲਾਉਂਦੀ ਹੈ ਵੀ ਉਸਨੇ ਲੈਕਚਰ ਜਿਹੜਾ ਉਹ ਗਰਮ ਕਰਤਾ, ਉਗਰਵਾਦ ਨੂੰ ਥੋੜਾ ਜਿਹਾ ਮਤਲਬ ਪ੍ਰੋਤਸਾਹਿਤ ਕਰਤਾ। ਇਹ ਬੀਜੇਪੀ ਸਰਕਾਰ ਹੈ ਜਿਹੜੀ ਇਹ ਆਰੋਪ ਲਾਉਂਦੀ ਹੈ ਸੋਨਮ ਵਾਂਗਚੁਕ ਤੇ।
ਹੂੰ ਜੀ।
ਇਸ ਕਰਕੇ ਮਤਲਬ ਉਸਨੇ ਉਸੇ ਟਾਈਮ ਦੇ ਉੱਤੇ ਜਿਹੜਾ ਆਪਣਾ ਅੰਦੋਲਨ ਭੁੱਖ ਹੜਤਾਲ ਸੀ ਉਹ ਵਾਪਸ ਲੈ ਲਈ ਤੇ ਨਾਲੇ ਐਲਾਨ ਕਰਤਾ, ਲੋਕਾਂ ਨੂੰ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕੀਤੀ ਹੈ ਉਹਨੇ।
ਹੂੰ ਹੂੰ ਜੀ ਜੀ ਜੀ
ਮੈਂ ਗੱਲ ਕਰ ਵੀ ਜਦੋਂ ਹਾਲਾਤ ਥੋੜੇ ਜਿਹੇ ਵੱਧ ਤੋਂ ਬਦਤਰ ਹੋ ਜਾਂਦੇ ਨੇ, ਫਿਰ ਕੁਛ ਉਹਦੇ ਵਿੱਚ ਮਤਲਬ ਨੁਕਸਾਨ ਹੋਣਾ ਤਾਂ ਸੁਭਾਵਿਕ ਹੁੰਦਾ ਹੈ।
ਜੀ।
ਇਸੇ ਤਰ੍ਹਾਂ ਹੀ ਮਤਲਬ ਇਹ ਗੱਲ ਵਾਪਰੀ ਹੈ ਕਿ ਲੋਕਾਂ ਨੂੰ ਆਪਾਂ ਅਪੀਲ ਕਰਦੇ ਹਾਂ ਵੀ ਸ਼ਾਂਤੀ ਬਣਾਏ ਰੱਖੋ, ਆਪਣਾ ਜਿਹੜਾ ਐਜੀਟੇਸ਼ਨ ਹੈ ਉਹਨੂੰ ਅੱਗੇ ਵੱਲ ਲੈ ਕੇ ਜਾਓ, ਮੰਜ਼ਿਲ ਵੱਲ, ਸ਼ਾਂਤੀਪੂਰਵਕ, ਤਾਂ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਹ ਪੂਰੀਆਂ ਹੋ ਸਕਣ।
ਹੂੰ ਜੀ।
ਤੇ ਜਿਵੇਂ ਸੰਪੂਰਨ ਰਾਜ ਦੀ ਮੰਗ ਹੈ, ਬੇਰੁਜ਼ਗਾਰੀ ਦੀ ਮੰਗ ਹੈ, ਹੋਰ ਮੰਗਾਂ ਨੇ ਇਸ ਤਰ੍ਹਾਂ ਦੀਆਂ, ਮਤਲਬ ਜ਼ਰੂਰ ਸ਼ਾਂਤੀਪੂਰਵਕ ਤਰੀਕੇ ਨਾਲ ਹੀ ਇਹ ਹੱਲ ਹੋਣਗੀਆਂ।
ਹੂੰ
ਚਾਹੇ 6 ਤਰੀਕ ਨੂੰ, 6 ਅਕਤੂਬਰ ਨੂੰ ਟਾਈਮ ਦਿੱਤਾ। ਮੈਡਮ, ਹਾਲਾਤ ਤਾਂ ਹੁਣ ਖਰਾਬ ਨੇ, 6 ਅਕਤੂਬਰ ਦਾ ਕਦੋਂ ਆਇਆ?
ਜੀ
ਉੱਥੇ ਇੱਕ LAB ਹੈ, ਇੱਕ CAB ਹੈ, ਮਤਲਬ ਜਿਹੜੀਆਂ ਪਾਰਟੀਆਂ ਨੇ ਉਹ ਕਹਿੰਦੀਆਂ ਨੇ ਸਾਡੇ ਨਾਲ ਬੈਠ ਕੇ ਗੱਲ ਕਰੋ, ਨਹੀਂ ਆ ਉਗਰ ਰੂਪ ਹੈ ਜਿਹੜਾ ਹੋਰ ਮਤਲਬ ਧਾਰਨ ਹੋ ਗਿਆ ਤਾਂ ਹਾਲਾਤ ਨੇ ਜਿਹੜੇ ਸਾਰੇ ਦੇਸ਼ ਦੇ ਖਰਾਬ ਹੋ ਜਾਣਗੇ।
ਜੀ। ਬਿਲਕੁਲ। ਹੂੰ ਹੂੰ
ਦੇਸ਼ ਦੀ ਜਿਹੜੀ ਸਾਖ ਹੈ ਉਹ ਵਿਦੇਸ਼ਾਂ ਦੇ ਵਿੱਚ ਬਦਨਾਮ ਹੋ ਜਾਂਦੀ ਹੈ, ਕਿਉਂਕਿ ਬਾਰਡਰ ਸਟੇਟ ਹੋਣ ਦੇ ਨਾਤੇ ਗੁਆਂਢੀ ਦੇਸ਼ ਨੇ ਜਿਹੜੇ ਸਾਡੇ ਦੁਸ਼ਮਣ ਦੇਸ਼ ਨੇ ਉਹ ਚਾਹੁੰਦੇ ਨੇ ਵੀ ਇਸ ਤਰ੍ਹਾਂ ਦੇ ਹਾਲਾਤ ਸਾਨੂੰ ਮਿਲਣ, ਅਸੀਂ ਅੰਤਰਰਾਸ਼ਟਰੀ ਭਾਈਚਾਰੇ ਦੇ ਵਿੱਚ ਇਸ ਗੱਲ ਨੂੰ ਰੱਖੀਏ।
ਜੀ। ਹੂੰ
ਇਸ ਕਰਕੇ ਸਾਨੂੰ ਬੇਨਤੀ ਹੈ ਸਰਕਾਰ ਨੂੰ ਵੀ ਥੋੜਾ ਜਿਹਾ ਇਹਨੂੰ ਸੰਜੀਦਾ ਤਰੀਕੇ ਨਾਲ ਲਿਆ ਜਾਵੇ, ਜਿਹੜੀ ਕੋਈ ਮੀਟਿੰਗ ਦੀ ਡੇਟ ਹੈ ਉਹ ਜਲਦੀ ਕੀਤੀ ਜਾਵੇ ਤੇ ਉਗਰ ਜਿਹੜਾ ਰੂਪ ਹੈ ਉਸ ਨੂੰ ਸ਼ਾਂਤ ਕੀਤਾ ਜਾਵੇ, ਲੋਕਾਂ ਨੂੰ ਬੈਠ ਕੇ ਸਮਝਾਇਆ ਜਾਵੇ, ਨਾ ਕਿ ਲੋਕਾਂ ਦੇ ਉੱਤੇ ਗੋਲੀਆਂ ਲਾਠੀਆਂ ਚਲਾਈਆਂ ਜਾਣ।
ਜੀ ਬਿਲਕੁਲ, ਪਰ ਉੱਥੇ ਹੀ ਜਦੋਂ ਤੁਸੀਂ ਕਿਹਾ ਨਾ ਕਿ ਸੋਨਮ ਵਾਂਗਚੁਕ ਨਾਮ ਦਾ ਜਿਹੜਾ ਵਿਅਕਤੀ ਹੈ ਉਹ ਪ੍ਰਦਰਸ਼ਨ ਕਰ ਰਿਹਾ ਸੀ ਤੇ ਪਿਛਲੇ ਲੰਮੇ ਸਮੇਂ ਤੋਂ ਉਹ ਪ੍ਰਦਰਸ਼ਨ ਕਰ ਰਿਹਾ, ਪਰ ਕਿਸੇ ਵੀ ਸੋਸ਼ਲ ਮੀਡੀਆ ਨੇ ਜਾਂ ਕਿਸੇ ਪੱਤਰਕਾਰ ਨੇ ਜਾਂ ਕਿਸੇ ਰਿਪੋਰਟਰ ਨੇ ਜਾਂ ਕਹਿ ਲਈਏ ਕੇਂਦਰ ਸਰਕਾਰ ਨੇ ਉਹਨੂੰ ਅੱਗੇ ਆਉਣ ਨਹੀਂ ਦਿੱਤਾ। ਪਰ ਜਿਹੜੇ ਉਹ ਸੀ ਉਹਨਾਂ ਨੇ ਜਿਹੜੀ 3 ਇਡੀਅਟਸ ਫਿਲਮ ਸੀਗੀ, 3 ਇਡੀਅਟ ਫਿਲਮ ਦੇ ਜਿਹੜੀ ਆਧਾਰਿਤ ਹੈ ਉਹਨਾਂ ਤੇ ਬਣੀ ਹੋਈ ਸੀ, ਜਿਹੜੇ ਉੱਥੇ ਪ੍ਰੋਜੈਕਟ ਚਲਾਏ ਗਏ ਸੀ ਨੇਚਰ ਨੂੰ ਨੇੜੇ ਰੱਖ ਕੇ, ਜਿਹੜੇ ਅਮੀਰ ਖਾਨ ਨੇ ਜਿਹੜਾ ਕਿਰਦਾਰ ਸੀ ਉਹਦੇ ਵਿੱਚ ਨਿਭਾਇਆ ਸੀਗਾ, ਉਸ ਨੂੰ ਲੈ ਕੇ ਜਿਹੜੀ ਇੱਕ ਜੋ ਵੀ ਚੁਲਬੜੀ ਉਹਨਾਂ ਦੀ ਸਟੋਰੀ ਸੀਗੀ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਇਹ ਨੇਚਰ ਦੇ ਨੇੜੇ ਚੀਜ਼ਾਂ ਦਿਖਾਈਆਂ ਗਈਆਂ, ਛੋਟੀਆਂ-ਛੋਟੀਆਂ ਸਾਡੀਆਂ ਵੇਸਟੇਜ ਚੀਜ਼ਾਂ ਦੇ ਕੋਲੋਂ ਚੀਜ਼ਾਂ ਬਣਾਈਆਂ ਜਾਂਦੀਆਂ ਸੀ, ਉਸ ਦੇ ਬਾਰੇ ਜਿਹੜਾ ਇਹਨਾਂ ਦੀ ਸਾਇੰਟਿਸਟ ਦੀ ਬਹੁਤ ਹੀ ਵੱਡਾ ਸਾਡਾ ਯੋਗਦਾਨ ਹੈ ਇਸ ਦੇ ਵਿੱਚ, ਜਿਸ ਨੂੰ ਲੈ ਕੇ ਉਹ ਇਹ ਕਹਿ ਰਹੇ ਸੀ ਕਿ ਜਿਹੜੇ ਪੰਜਾਬ ਦੇ ਜਾਂ ਲੇਹ ਲੱਦਾਖ ਦੇ ਵਿੱਚ ਵੀ ਨੌਜਵਾਨ ਨੇ, ਬੇਰੁਜ਼ਗਾਰ ਨੇ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਤਾਂ ਜੋ ਆਪਣੀ ਰੋਟੀ ਦਾ ਖਰਚਾ ਹਰ ਇੱਕ ਬੰਦਾ ਚਲਾ ਸਕੇ, ਉਹਨਾਂ ਦੇ ਜਿਹੜੇ ਅੰਦਰ ਟੈਲੈਂਟ ਹੈ ਉਹ ਨਿਕਲ ਕੇ ਬਾਹਰ ਆ ਸਕੇ, ਜਿਹੜੇ ਲੱਦਾਖ ਦੇ। ਜੀ
ਦੇਖੋ, ਜਿਹੜੇ ਇਹ ਹੁੰਦੇ ਆ ਨਾ ਜੀ, ਇਹ ਮਤਲਬ ਇਸੇ ਤਰ੍ਹਾਂ ਹੀ ਕਰਦੇ ਹੁੰਦੇ ਆ। ਜੇ ਕੋਈ ਆਪਦੇ ਸਟੇਟ ਵਾਸਤੇ ਕੋਈ ਕੰਮ ਕਰਦਾ ਹੈਗਾ ਉਹਨੂੰ ਨਹੀਂ ਕਰਨ ਦਿੰਦੇ ਹੁੰਦੇ, ਜੇ ਕੋਈ ਕੰਮ ਕਰਦਾ ਉਹਨੂੰ ਹਾਈਲਾਈਟ ਨਹੀਂ ਕਰਦੇ। ਥੋੜਾ ਜਿਹਾ ਸਾਡਾ ਮੀਡੀਆ, ਆਪਾਂ ਤਾਂ ਰੋਜ਼ ਮੀਡੀਆ ਨੂੰ ਥੋੜਾ ਜਿਹਾ ਦੋਸ਼ੀ ਕਰਾਰ ਦਿੰਦੇ ਆ ਵੀ ਜਿਹੜੀ ਹਕੀਕਤ ਹੁੰਦੀ ਹੈ ਮੀਡੀਆ ਉਹਨੂੰ ਦਿਖਾਉਣ ਦੀ ਕੋਸ਼ਿਸ਼ ਘੱਟ ਕਰਦਾ ਹੈਗਾ, ਤੇ ਜਿਹੜੇ ਸਾਡੇ ਇਹ ਲੀਡਰਸ਼ਿਪ ਹੁੰਦੀ ਹੈ ਤੇ ਉਹਨਾਂ ਦਾ ਮਤਲਬ ਮਗਰ ਮਗਰ ਕੈਮਰੇ ਲਈ ਫਿਰਦੇ ਹੁੰਦੇ ਨੇ, ਤੇ ਜੋ ਹਕੀਕਤ ਦੇ ਵਿੱਚ ਅਸਲੀ ਮਤਲਬ ਰੂਪ ਹੁੰਦਾ ਦੇਸ਼ ਦਾ ਉਹਨੂੰ ਦਿਖਾਉਣ ਦੇ ਵਿੱਚ ਸਾਡਾ ਮੀਡੀਆ ਜਿਹੜਾ ਉਹ ਬਹੁਤਾ ਕਾਮਯਾਬ ਨਹੀਂ ਹੋਇਆ। ਤੇ ਇਸ ਕਰਕੇ ਸਾਨੂੰ ਚਾਹੀਦਾ ਤਾਂ ਇਹ ਹੈ ਵੀ ਮਤਲਬ ਜਦੋਂ ਕੋਈ ਰਾਜਸੀ ਹੁੰਦਾ ਉਹਦੇ ਵਾਸਤੇ ਤਾਂ ਵੱਖਰੀ ਚਲੋ ਆਪਦਾ ਕਰੀ ਜਾਂਦਾ, ਜਦੋਂ ਕੋਈ ਸਮਾਜਿਕ ਫਾਇਦਾ ਜਾਂ ਸਮਾਜ ਦੀ ਗੱਲ ਕਰਨੀ ਹੁੰਦੀ ਹੈ ਜਾਂ ਕਿਸੇ ਧਰਮ ਦੀ ਗੱਲ ਕਰਨੀ ਹੁੰਦੀ ਹੈ ਜਾਂ ਸਟੇਟ ਦੀ ਕੋਈ ਇੰਟਰਨਲ ਗੱਲ ਹੁੰਦੀ ਹੈ, ਉੱਥੇ ਜੋ ਅਸਲੀ ਹਕੀਕਤ ਹੁੰਦੀ ਹੈ ਉਹਨੂੰ ਫਿਲਮਾਇਆ ਜਾਵੇ ਤਾਂ ਲੋਕਾਂ ਨੂੰ ਉਹ ਗੱਲ ਚੰਗੀ ਤਰ੍ਹਾਂ ਸਮਝ ਪੈ ਜਾਂਦੀ ਹੈ ਤੇ ਜਿਹੜਾ ਕੋਈ ਅੰਦੋਲਨ ਹੁੰਦਾ ਉਹ ਕਾਮਯਾਬ ਹੋ ਜਾਂਦਾ। ਜਦੋਂ ਸਾਡਾ ਮੀਡੀਆ ਦਿਖਾਉਣ ਵਿੱਚ ਕਾਮਯਾਬ ਨਹੀਂ ਹੁੰਦਾ ਤਾਂ ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਅਸਲ ਗੱਲ ਕੀ ਹੈ। ਇਹੀ ਗੱਲ ਹੁਣ ਹੋ ਰਹੀ ਹੈ। ਜੇ ਉੱਥੋਂ ਦੇ ਲੋਕਾਂ ਦੀਆਂ ਮੰਗਾਂ ਪਹਿਲਾਂ ਹੀ ਹਾਈਲਾਈਟ ਕੀਤੀਆਂ ਹੁੰਦੀਆਂ ਤਾਂ ਜਿਹੜੀਆਂ ਆਹ ਨੌਬਤਾਂ ਨੇ ਇਹ ਨਾ ਆਉਂਦੀਆਂ ਤੇ ਲੋਕਾਂ ਦੇ ਮਸਲੇ ਵੀ ਹੱਲ ਹੋ ਗਏ ਹੁੰਦੇ, ਨਾ ਹੀ ਦਫ਼ਤਰ ਨੂੰ ਅੱਗਾਂ ਲੱਗਦੀਆਂ ਤੇ ਨਾ ਹੀ ਜਾਨ ਵਾਲਿਆਂ ਦੀਆਂ ਜਾਨਾਂ ਜਾਂਦੀਆਂ।
ਡਿਊਟੀ ਤੋਂ ਬਾਅਦ ਲੋਕਾਂ ਦੀ ਮੰਗ ਹੀ ਇਹ ਹੈ ਕਿ ਇਹਨੂੰ ਸਟੇਟ ਬਣਾਇਆ ਜਾਵੇ। ਸਟੇਟ ਬਣਾਉਣ ਦੇ ਪਿੱਛੇ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਜਿਨ੍ਹਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਹੱਥ ਦੇ ਵਿੱਚ ਲੇਹ ਲੱਦਾਖ ਹੈ, ਉਹਨਾਂ ਦਾ ਕਹਿਣਾ ਹੈ ਕਿ ਇਹਨੂੰ ਸਟੇਟ ਬਣਾ ਦਿੱਤਾ ਜਾਵੇ ਤਾਂ ਜੋ ਜਿਹੜਾ ਸਾਡਾ ਰੁਜ਼ਗਾਰ ਹੈ ਜਾਂ ਇੱਥੋਂ ਦਾ ਪ੍ਰਸ਼ਾਸਨ ਹੈ ਜਾਂ ਇੱਥੋਂ ਦੇ ਕੁਝ ਕੁ ਅਧਿਕਾਰ ਨੇ ਉੱਥੋਂ ਦੇ ਆਮ ਲੋਕਾਂ ਨੂੰ ਮਿਲ ਸਕਣ। ਤੇ ਪਰ ਮੈਨੂੰ ਲੱਗਦਾ ਵੀ ਇੱਥੇ ਕੇਂਦਰ ਸਰਕਾਰ ਨੂੰ ਜਿਹੜੀ ਉਹਨਾਂ ਦੀਆਂ ਮੰਗਾਂ ਉਹ ਮੰਨ ਲੈਣੀਆਂ ਚਾਹੀਦੀਆਂ ਤੇ ਇਹਦੇ ਵਿੱਚ ਕੋਈ ਅਜਿਹੀ ਮੰਗ ਨਹੀਂ ਰੱਖੀ ਜਿਹੜੀ ਕਿ ਉਹ ਪੂਰੀ ਨਾ ਕਰ ਸਕਣ।
ਦੇਖੋ ਜੀ, ਉਹਨਾਂ ਨੇ ਜਦੋਂ ਇਹਨਾਂ ਨੇ ਯੂਟੀ ਬਣਾਏ ਨੇ ਉਦੋਂ ਹੀ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਅਸੀਂ ਕੁਝ ਸਮੇਂ ਦੇ ਬਾਅਦ ਤੁਹਾਨੂੰ ਪੂਰਨ ਸਟੇਟ ਦਾ ਦਰਜਾ ਦੇਵਾਂਗੇ 6 ਨੰਬਰ ਅਨੁਸੂਚੀ ਦੇ ਅਨੁਸਾਰ।
ਜੀ
ਗਰ ਨਾ ਪੂਰਨ ਸਟੇਟ ਨਾ 6 ਨੰਬਰ ਸੂਚੀ ਤੇ ਜੇ ਹੁਣ ਕੋਈ ਸੰਘਰਸ਼ ਕਰਦਾ ਤਾਂ ਗੋਲੀਆਂ ਤੇ ਡਾਂਗਾਂ ਵਰ੍ਹਾਈਆਂ ਜਾਂਦੀਆਂ ਨੇ।
ਜੀ
ਮਤਲਬ ਇਸ ਨੂੰ ਅਸੀਂ ਸੱਚੇ ਮਾਇਨਿਆਂ ਦੇ ਵਿੱਚ ਲੋਕਾਂ ਦਾ ਲੋਕਤੰਤਰ ਨਹੀਂ ਕਿਹਾ ਜਾਂਦਾ। ਲੋਕਤੰਤਰ ਦੀ ਪਰਿਭਾਸ਼ਾ ਲੋਕਾਂ ਲਈ, ਲੋਕਾਂ ਵਾਸਤੇ ਤੇ ਲੋਕਾਂ ਦੁਆਰਾ ਹੁੰਦਾ। ਗੱਲ ਕਰ ਕੁਝ ਸਮੇਂ ਬਾਅਦ ਜਦੋਂ ਹਾਈ ਪ੍ਰੋਫਾਈਲ ਲੋਕ ਉੱਪਰ ਵਗ ਜਾਂਦੇ ਨੇ, ਫਿਰ ਉਹਨੂੰ ਲੋਕਤੰਤਰ ਨੂੰ ਡਾਂਗਤੰਤਰ ਤੇ ਜੋਕਤੰਤਰ ਦਾ ਰੂਪ ਦੇ ਦਿੰਦੇ।
ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ।
ਧੰਨਵਾਦ।
ਜੀ। ਸੋ ਦੋਸਤੋ, ਇਹ ਸੀ ਮਾਨਸਾ ਤੋਂ ਰਜਿੰਦਰ ਜੀ ਜੋ ਸਾਡੇ ਨਾਲ ਕਾਲਰ ਤੇ ਜੁੜੇ ਸੀ ਤੇ ਉਹਨਾਂ ਨੇ ਲੱਦਾਖ ਦੇ ਲੋਕਾਂ ਦੇ ਬਾਰੇ ਜਿਹੜੀ ਆਪਣੀ ਰਾਏ ਆ ਉਸ ਤੇ ਜੋ ਵੀ ਉੱਥੇ ਪ੍ਰਦਰਸ਼ਨ ਹੋ ਰਿਹਾ ਉਸ ਨੂੰ ਲੈ ਕੇ ਉਹਨਾਂ ਨੇ ਆਪਣੇ ਜਿਹੜੇ ਵਿਚਾਰ ਨੇ ਉਹ ਸਾਂਝੇ ਕੀਤੇ ਨੇ ਕਿ ਉਹਨਾਂ ਨੂੰ ਜਦੋਂ ਕੇਂਦਰ ਸਰਕਾਰ ਨੇ ਯੂਟੀ ਬਣਾਈ ਸੀ ਉਦੋਂ ਉਹਨਾਂ ਨੂੰ ਕਿਹਾ ਸੀ ਕਿ ਕੁਝ ਸਮੇਂ ਬਾਅਦ ਸਟੇਟ ਦੇ ਵਿੱਚ ਬਦਲ ਦਿੱਤਾ ਜਾਵੇਗਾ ਤੇ ਜਿਹੜੀਆਂ ਤੁਹਾਡੀਆਂ ਮੰਗਾਂ ਹੋਣਗੀਆਂ ਉਸ ਨੂੰ ਇੱਕ ਪ੍ਰੋਪਰ ਤਰੀਕੇ ਦੇ ਨਾਲ ਮੰਨਿਆ ਜਾਊਗਾ, ਪਰ ਲੰਮੇ ਸਮੇਂ ਤੋਂ ਬਾਅਦ ਲੋਕਾਂ ਦੇ ਪ੍ਰਦਰਸ਼ਨ ਕਰਨ ਤੋਂ ਬਾਅਦ ਵੀ ਉੱਥੇ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਨਹੀਂ ਮੰਨਿਆ ਗਿਆ। ਜੋ Gen Z ਵੱਲੋਂ ਜਿਹੜਾ ਹੁਣ ਪ੍ਰਦਰਸ਼ਨ ਹੈ ਉਸ ਨੂੰ ਇੱਕ ਭਿਆਨਕ ਰੂਪ ਧਾਰਨ ਕਰ ਲਿਆ, ਜਿਹਦੇ ਵਿੱਚ ਕਿ ਜਦੋਂ ਬੀਜੇਪੀ ਦੇ ਦਫ਼ਤਰ ਦੇ ਬਾਹਰ ਉਹਨਾਂ ਨੇ ਪ੍ਰਦਰਸ਼ਨ ਕਰਨਾ ਸ਼ੁਰੂ ਕੀਤਾ, ਪਹਿਲਾਂ ਪੱਥਰਬਾਜ਼ੀ ਕੀਤੀ ਗਈ, ਉਸ ਤੋਂ ਬਾਅਦ ਪੱਥਰਬਾਜ਼ੀ ਕਰਨ ਦੇ ਨਾਲ ਉੱਥੇ ਅੱਗ ਵੀ ਲੱਗ ਦਿੱਤੀ ਗਈ ਤੇ ਨਾਲ ਹੀ ਪੁਲਿਸ ਮੁਲਾਜ਼ਮਾਂ ਦੇ ਇੱਕ ਵਾਹਨ ਨੂੰ ਵੀ ਅੱਗ ਲੱਗਣ ਦੀ ਜਿਹੜੀ ਖਬਰ ਹੈ ਉਹ ਸਾਹਮਣੇ ਆਈ ਹੈ। ਤਕਰੀਬਨ ਹੁਣ ਤੱਕ 4 ਲੋਕਾਂ ਦੀ ਜਿਹੜੀ ਉੱਥੇ ਮੌਤ ਹੋ ਚੁੱਕੀ ਹੈ ਇਸ ਪੂਰੇ ਹਾਦਸੇ ਦੇ ਚੱਲਦਿਆਂ ਤੇ 70 ਲੋਕ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ। ਤੇ ਕੇਂਦਰ ਸਰਕਾਰ ਨੇ ਮੁੜ 6 ਅਕਤੂਬਰ ਨੂੰ ਸਮਾਂ ਦਿੱਤਾ ਮੀਟਿੰਗ ਦਾ ਕਿ ਗੱਲਬਾਤ ਜਿਹੜੀ ਦੁਬਾਰਾ ਹੋ ਸਕਦੀ ਹੈ, ਪਰ ਪੂਰੇ ਸ਼ਹਿਰ ਦੇ ਵਿੱਚ ਜਿਹੜਾ ਹੁਣ ਕਰਫਿਊ ਆ ਉਹ ਲਗਾ ਦਿੱਤਾ ਗਿਆ ਤੇ 5 ਬੰਦੇ ਵੀ ਉੱਥੇ ਗਰੁੱਪ ਦੇ ਵਿੱਚ ਜਿਹੜੇ ਇਕੱਠੇ ਖੜੇ ਨਹੀਂ ਹੋ ਸਕਦੇ, ਕੋਈ ਬਾਹਰ ਨਹੀਂ ਜਾ ਸਕਦਾ। ਤੇ ਪਰ ਜੇਕਰ ਗੱਲ ਕਰਦੇ ਆ ਅਸੀਂ Gen Z ਦੀਆਂ ਮੰਗਾਂ ਦੀ ਤਾਂ ਉਹ ਬਿਲਕੁਲ ਜਾਇਜ਼ ਨੇ। ਏਵਨ ਅਦਾਰਾ ਉਹਨਾਂ ਦੇ ਸ਼ਲਾਘਾ ਕਰਦਾ ਏ ਕਿ ਜੋ ਵੀ ਉਹਨਾਂ ਨੇ ਮੰਗਾਂ ਕੀਤੀਆਂ ਨੇ ਆਪਣੇ ਰੁਜ਼ਗਾਰ ਦੇ ਲਈ, ਆਪਣੇ ਆਉਣ ਵਾਲੇ ਸਮੇਂ ਦੇ ਲਈ, ਜੋ ਵੀ ਕਮਾਈ ਦੇ ਸਾਧਨਾਂ ਦੇ ਲਈ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਜਿਹੜਾ ਉਹਨਾਂ ਨੂੰ ਮਿਲਣਾ ਚਾਹੀਦਾ ਹੈ। ਕੇਂਦਰ ਸਰਕਾਰ ਉਮੀਦ ਕਰਦੇ ਆ ਜਲਦੀ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਕੋਈ ਰਾਹਤ ਦੀ ਖਬਰ ਹੈ ਜਿਹੜੀ ਉਹ ਸਾਹਮਣੇ ਆਵੇਗੀ। ਸੋ ਦੋਸਤੋ, ਇਹ ਸੀ ਅੱਜ 11 ਵਜੇ ਲਾਈਵ ਦੀ ਅਪਡੇਟ ਤੇ ਕੋਈ ਹੋਰ ਨਵਾਂ ਮੁੱਦਾ ਲੈ ਕੇ ਜਲਦੀ ਅਸੀਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦੇਵੋ ਇਜਾਜ਼ਤ।